ਪਰ ਮੇਨ ਮੋਟਿਵ ਇਹੀ ਆ ਵੀ ਜਿਹੜੇ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਸਾਰੇ ਸ਼ਹੀਦਾਂ ਦੇ ਇੰਪੋਰਟੈਂਟ ਆ। ਅ, ਉਹ ਇਵੈਂਟ ਦੀ ਯਾਦ ਦੇ ਵਿੱਚ ਆਪਾਂ ਇਹ ਇਕੱਠੇ ਹੋ ਕੇ ਉਹਨਾਂ ਨੂੰ ਅ, ਆਪਣੇ ਮੁੱਖ ਰੱਖਦੇ ਆ ਇੱਕ ਕਾਈਂਡ ਆਫ ਕਮਿਊਨਿਟੀ ਨੂੰ ਇਕੱਠੇ ਕਰਨ ਦਾ ਅ, ਉਪਰਾਲਾ ਕੀਤਾ ਸੀ ਇਹ।
ਤੁਸੀਂ ਕਹਿ ਰਹੇ ਹੋ ਵੀ ਕਮਿਊਨਿਟੀ ਨੂੰ ਇਕੱਠੇ ਕਰਨ ਦਾ ਉਪਰਾਲਾ, ਇਹ ਇਕੱਲੇ ਆਪਣੇ ਭਾਈਚਾਰੇ ਦੇ ਲੋਕ ਜਿਹੜੇ ਇਸ ਵਾਕ ਦੇ ਵਿੱਚ ਹਿੱਸਾ ਲਿਆ ਜਾਂ ਅਦਰ ਕਮਿਊਨਿਟੀ ਦੇ ਲੋਕ ਵੀ ਇਸ ਵਿੱਚ ਆਏ ਆ? ਅੱਜ ਦੇ ਦਿਨ ਦੇ ਉੱਤੇ ਵਿਸ਼ੇਸ਼ ਤੁਸੀਂ ਮੈਨੂੰ ਦੱਸ- ਇਹਨਾਂ ਨੇ ਦੱਸਿਆ ਵੀ ਤੁਸੀਂ ਕਾਲਜ ਦੇ ਸਟੂਡੈਂਟ ਦੇ ਜਿਹੜੇ ਆਰਗੇਨਾਈਜੇਸ਼ਨ ਹੈ, ਉਹਦੇ ਵਿੱਚ ਵੀ ਅਹਿਮ ਭੂਮਿਕਾ ਨਿਭਾਉਂਦੇ ਹੋ। ਕੀ ਜਿਹੜੀ ਅਹਿਮੀਅਤ ਅੱਜ ਦੇ ਦਿਨ ਉੱਤੇ ਤੁਸੀਂ ਜਿਹੜੇ ਆਪਣੇ ਕਾਲਜ ਦੇ ਤੁਹਾਡੇ ਨਾਲ ਦੇ ਕਲੀਗ ਹੈ, ਉਹਨਾਂ ਤੱਕ ਇਹ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਆ ਸਾਹਮਣੇ ਹੀ ਸਕੂਲ ਆ ਇੱਥੇ ਪਾਰਕ ਰੈਨਕਮ ਹਾਈ ਸਕੂਲ। ਉੱਥੇ ਮੈਂ ਐਸ ਐਸ ਐਚ ਐਸ ਜਿਹੜਾ ਕਲੱਬ ਚੱਲਦਾ ਸਾਡਾ ਸਿੱਖ ਆਨਰਸ ਐਂਡ ਸਰਵਿਸ ਸੁਸਾਇਟੀ, ਉਹਦਾ ਮੈਂ ਉੱਥੇ ਪ੍ਰੈਜ਼ੀਡੈਂਟ ਆ। ਅਤੇ ਮੈਨੂੰ ਲੱਗਦਾ ਕਿ ਉਸ ਕਲੱਬ ਨੇ ਪਹਿਲੀ ਗੱਲ ਤਾਂ ਬਹੁਤ ਜਿਹੜੇ ਇੰਪੋਰਟੈਂਟ ਰੋਲ ਪਲੇ ਕੀਤਾ ਮੇਰੇ ਹਾਈ ਸਕੂਲ ਕਰੀਅਰ ਦੇ ਵਿੱਚ, ਕਿ ਉਹਨੇ ਇੱਕ ਪਛਾਣ ਦਿੱਤੀ ਸਿੱਖਾਂ ਨੂੰ ਕੈਂਪਸ ਦੇ ਉੱਪਰ, ਹੈ ਨਾ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਪਤਾ ਨਹੀਂ ਕਿ ਇਹ ਸਿੱਖ ਕੌਣ ਆ ਜਾਂ ਮੁਸਲਮਾਨ ਆ, ਇਹ ਕੌਣ ਆ। ਅਤੇ ਪਰ ਇਸ ਕਲੱਬ ਦੇ ਰਾਹੀਂ ਸਾਡੀ ਪਛਾਣ ਆ ਕੈਂਪਸ 'ਤੇ ਬਣੀ। ਉੱਥੇ ਜਦੋਂ ਅਸੀਂ ਵੇਖੀਦਾ ਸੀ ਸ਼ਹੀਦਾਂ ਸਿੰਘਾਂ ਦੇ ਅਸੀਂ ਪੋਸਟਰ ਵੇਖੀਦੇ ਸੀ, ਅਤੇ ਅਸੀਂ ਉੱਥੇ ਐਗਜ਼ੀਬਿਸ਼ਨਾਂ ਵੀ ਲਾਈਆਂ ਵਾ, ਕੀਰਤਨ ਦੀਆਂ ਐਗਜ਼ੀਬਿਸ਼ਨ ਲਾਈਆਂ, ਅਤੇ ਬਹੁਤ ਮਤਲਬ ਮਨ ਨੂੰ ਖੁਸ਼ੀ ਮਿਲਦੀ ਆ ਕਿ ਭਾਵੇਂ ਅਸੀਂ ਆਪਣੀ ਆਪਣੀ ਜਿਹੜੀ ਮਾਤ ਭੂਮੀ ਉਹ ਤੋਂ ਬਹੁਤ ਦੂਰ ਬੈਠੇ ਹਾਂ, ਅਤੇ ਪਰ ਫਿਰ ਵੀ ਸਾਡੇ ਇੱਥੇ ਇੱਕ ਪਛਾਣ ਬਣੀ ਆ, ਅਤੇ ਉਹਦੀ ਰਿਫਲੈਕਸ਼ਨ ਹੀ ਅੱਜ ਇੱਥੇ ਉਹ ਆਈ ਆ ਕਿ ਭਾਵੇਂ ਅਸੀਂ ਆਪਣੇ ਦੇਸ਼ ਤੋਂ ਦੂਰ ਬੈਠੇ ਹਾਂ, ਪਰ ਆਪਣੀ ਜੜ੍ਹਾਂ ਨੂੰ ਅਸੀਂ ਨਹੀਂ ਭੁੱਲੇ।
ਤੁਹਾਨੂੰ ਲੱਗਦਾ ਵੀ ਜਿਵੇਂ ਮੈਮੋਰੀਅਲ ਡੇ ਹੈ, ਇਹ ਅਮਰੀਕਨ ਖਾਸ ਕਰਕੇ ਇਸ ਕਰਕੇ ਚੇਤੇ ਕਰਦੇ ਆ ਵੀ ਉਹ ਸ਼ਹੀਦ ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਲਈ, ਇਸ ਦੇਸ਼ ਦੀ ਰੱਖਿਆ ਲਈ ਇੱਕ ਆਪਣੀ ਕੁਰਬਾਨੀ ਕੀਤੀ, ਤੇ ਤੁਸੀਂ ਅੱਜ ਇੱਥੇ ਬੈਠ ਕੇ ਉਹ ਮ, ਸਾਡੇ ਯੋਧਿਆਂ ਨੂੰ ਯਾਦ ਕਰਦੇ ਪਏ ਹੋ।
ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਉੱਨੀ ਸੌ ਚੁਰਾਸੀ ਦੀ ਜੈਨੋਸਾਈਡ ਹੋਈ ਆ, ਅਸੀਂ ਸਕੂਲਾਂ 'ਚ ਨਹੀਂ ਸਿੱਖ ਸਕਦੇ। So if we don't put on spaces like this to teach ਸਾਡੀ ਯੂਥ ਵੀ ਕੀ ਹੋਇਆ, then we won't be able to take that history forward either. So I'm really happy that we were able to have this event. Um, and even like ਜਿਹੜੇ ਸਾਡੇ ਭੈਣਾਂ ਨੇ, like they got uh, Shaheed cards made for us that we could learn about who those Shaheeds were, to put names to those faces is really important for us.
Dedicated to ਉੱਨੀ ਸੌ ਚੁਰਾਸੀ, ਜਿਹੜਾ ਅੱਜ ਦਾ ਦਿਨ ਆ ਤੇ ਅੱਜ ਦਾ ਜਿਹੜਾ ਸਮਾਗਮ ਹੈ ਇੱਥੇ ਪੰਜ ਕੇ ਪੰਜ ਕਿਲੋਮੀਟਰ ਜਿਹੜੀ ਵਾਕ ਆ, ਉਹ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੇ ਉੱਤੇ ਅਸੀਂ ਡੈਡੀਕੇਟ ਉਹਨਾਂ ਨੂੰ ਕੀਤੀ ਆ। ਹੈਲਥ ਵਾਕ, ਤੁਹਾਡੀ ਤੁਰਨਾ ਤੁਹਾਡੀ ਸਿਹਤ ਲਈ ਚੰਗਾ ਆ, ਉਹਨੂੰ ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਲੋਕਾਂ ਵਿੱਚ ਅ, ਵਧਾਉਣਾ ਚਾਹੁੰਦੇ ਆ ਵੀ ਹੋਰ ਤੁਰੋ, ਆਪਣੀ ਸਿਹਤ ਦਾ ਖਿਆਲ ਰੱਖੋ।
ਕੈਲੀਫੋਰਨੀਆ ਵਿਖੇ ਅੱਜ ਮੈਮੋਰੀਅਲ ਡੇ ਮਨਾਇਆ ਜਾ ਰਿਹਾ। ਸਿੱਖ ਜਥੇਬੰਦੀ ਜੈਕਾਰਾ ਮੂਵਮੈਂਟ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਇਸ ਦਿਨ ਦੇ ਉੱਤੇ। ਆਪਾਂ ਪੁੱਛਦੇ ਹਾਂ ਉਸ ਦੇ ਸੇਵਾਦਾਰਾਂ ਨੂੰ ਵੀ ਅੱਜ ਦੇ ਦਿਨ ਇਹ ਉਪਰਾਲਾ ਕਿਸ ਤਰ੍ਹਾਂ ਕੀਤਾ ਜਾ ਰਿਹਾ। ਭਾਈ ਮਨਦੀਪ ਸਿੰਘ ਜੀ, ਪਹਿਲੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਅੱਜ ਦੇ ਦਿਨ ਜਿਹੜਾ ਤੁਸੀਂ ਇਹ ਵਾਕ ਦਾ ਇੰਤਜ਼ਾਮ ਕੀਤਾ ਗਿਆ, ਕਿਸ ਸੰਬੰਧ 'ਚ ਹੈ, ਇਹਦਾ ਮੋਟਿਵ ਕੀ ਹੈ?
ਇਹ ਜੀ ਹੁਣ ਫੋਰਟੀਅਥ ਐਨੀਵਰਸਰੀ ਉੱਨੀ ਸੌ ਚੁਰਾਸੀ ਦੇ ਹੁਣ ਸ਼ੁਰੂ ਆਉਣ ਲੱਗੀ ਹੈ ਜੂਨ ਦੇ ਵਿੱਚ। ਸੋ ਸਾਡਾ ਮਕਸਦ ਇਹ ਸੀ ਵੀ ਜਿਹੜਾ ਇੰਨਾ ਇੰਪੋਰਟੈਂਟ ਇਵੈਂਟ ਸਾਡੇ ਇਤਿਹਾਸ ਦੇ ਵਿੱਚ, ਸਾਡੇ ਅ, ਕੌਮ ਦੇ ਲਈ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਆ, ਉਹਨਾਂ ਦੀ ਯਾਦ ਵਿੱਚ ਆਪਾਂ ਇੱਥੇ ਇੱਕ ਪ੍ਰੋਗਰਾਮ ਰੱਖੀਏ। ਸੋ ਇਹ ਮਨ ਦੇ ਵਿੱਚ ਆਇਆ ਵੀ ਸਿਹਤ ਲਈ ਸੈਰ ਤੇ ਹੈਲਥ ਫੇਅਰ ਹੋਊਗਾ, ਜਿਹਦੇ ਨਾਲ ਨਾਲ ਤੁਹਾਡੀ ਸਿਹਤ ਵੀ ਚੰਗੀ ਰਹੂਗੀ ਤੇ ਨਾਲ ਨਾਲ ਆਪਣੇ ਸ਼ਹੀਦਾਂ ਦੀ ਯਾਦ ਵਿੱਚ ਸੰਗਤ ਨੂੰ ਵੀ ਜ- ਅ, ਜਿਹੜੇ ਜੁੜੇ ਆ ਉਹ ਵੀ ਯਾਦ ਕਰੂਗੇ ਤੇ ਜਿਹੜੇ ਨਹੀਂ ਜੁੜੇ ਉਹ ਨਾਲ ਜੁੜੂਗੇ। ਸੋ ਹੁਣ ਇੱਥੇ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਪ੍ਰਦਰਸ਼ਨੀ ਵੀ ਲੱਗੀ ਆ, ਅ, ਬੱਚਿਆਂ ਲਈ ਵੀ ਗੇਮਾਂ ਹੈਗੀਆਂ ਆ, ਹੈਲਥ ਫੇਅਰ ਹੈਗਾ ਇੱਥੇ, ਅ, ਬਿ- ਬਿਪਸ਼ੀ ਅ, ਆਪਣੇ ਅ, ਸਤਨਾਮ ਸਿੰਘ ਅ, ਉਹ ਦਸਤਾਰ ਸੇਵਾ ਕਰਦੇ ਆ ਸਿੱਖ ਮੋਟਰਸਾਈਕਲ ਕਲੱਬ ਬਾਰੇ। ਸੋ ਸਾਰੇ ਪਾਸਿਓਂ ਸੰਗਤ ਦੇ ਵੱਲੋਂ, ਸਿਰਫ ਅਸੀਂ ਇੱਕ ਜਥੇਬੰਦੀ ਨਹੀਂ ਪਰ ਸਾਰੇ ਸੰਯੋਗ, ਸਾਰੀ ਕਮਿਊਨਿਟੀ ਦੇ ਸੰਯੋਗ ਆ ਨਾਲ। ਪਰ ਮੇਨ ਮੋਟਿਵ ਇਹੀ ਆ ਵੀ ਜਿਹੜੇ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਸਾਰੇ ਸ਼ਹੀਦਾਂ ਦੇ ਇੰਪੋਰਟੈਂਟ ਆ, ਅ, ਉਹ ਇਵੈਂਟ ਦੀ ਯਾਦ ਦੇ ਵਿੱਚ ਆਪਾਂ ਇਹ ਇਕੱਠੇ ਹੋ ਕੇ ਉਹਨਾਂ ਨੂੰ ਅ, ਆਪਣੇ ਮੁੱਖ ਰੱਖਦੇ ਹਾਂ ਇੱਕ ਕਾਈਂਡ ਆਫ ਕਮਿਊਨਿਟੀ ਨੂੰ ਇਕੱਠੇ ਕਰਨ ਦਾ ਅ, ਉਪਰਾਲਾ ਕੀਤਾ ਸੀ ਇਹ।
ਤੁਸੀਂ ਕਹਿ ਰਹੇ ਹੋ ਵੀ ਕਮਿਊਨਿਟੀ ਨੂੰ ਇਕੱਠੇ ਕਰਨ ਦਾ ਉਪਰਾਲਾ, ਇਹ ਇਕੱਲੇ ਆਪਣੇ ਭਾਈਚਾਰੇ ਦੇ ਲੋਕ ਜਿਹੜੇ ਇਸ ਵਾਕ ਦੇ ਵਿੱਚ ਹਿੱਸਾ ਲਿਆ ਜਾਂ ਅਦਰ ਕਮਿਊਨਿਟੀ ਦੇ ਲੋਕ ਵੀ ਇਸ ਵਿੱਚ ਆਏ ਆ?
ਅਦਰ ਵੀ ਸੀਗੇ ਜੀ। ਇੱਥੇ ਹੁਣ ਮੈਂ ਦੋ ਕੁ ਬੱਚੇ ਅ, ਗੋਰਿਆਂ ਦੇ ਦੇਖੇ, ਫਰਿਸਬੀ ਖੇਡਦੇ ਸੀਗੇ ਨਾਲ ਨਾਲ, ਜਿੱਥੇ ਤੁਰਦੇ ਵੀ ਸੀ। ਇਹ ਪਾਰਕ ਹੀ ਇਹ ਨਹੀਂ ਇੱਦਾਂ ਬਣਾਇਆ ਆ, ਇੱਥੇ ਵੀ ਰੋਜ਼ ਹੀ ਇੱਦਾਂ ਸਾਰੇ ਕਮਿਊਨਿਟੀਆਂ ਦੇ ਲੋਕੀ ਤੁਰਦੇ ਆ। ਸੋ ਉਹਨੀ ਨਾਲ ਨਾਲ ਅਸੀਂ ਜਦੋਂ ਸਿਮਰਨ ਕਰਦੇ ਸੀ ਇਕੱਠੇ, ਉਹਨੀ ਉਹਨੀ ਵੀ ਦੇਖਿਆ ਇਹ ਕੌਣ ਆ। ਕਈਆਂ ਨੇ ਫੋਟੋਆਂ ਵੀ ਖਿੱਚੀਆਂ, ਵੀਡੀਓ ਵੀ ਬਣਾਏ, ਵੇਵ ਵੀ ਕਰਦੇ ਸੀ ਨਾਲ ਨਾਲ, ਕਈ ਨਾਲ ਤੁਰੇ। ਸੋ ਇਹ ਉਪਰਾਲਾ ਸਿਰਫ ਅਗੇਨ ਲਾਈਕ I said ਇੱਕ ਜਥੇਬੰਦੀ ਜਾਂ ਇੱਕ ਨਾ ਨਹੀਂ, ਇਹ ਸਾਰੇ ਇਕੱਠਿਆਂ ਦਾ ਸੰਯੋਗ ਹੈ ਇਹਦੇ ਵਿੱਚ।
ਅੱਛਾ, ਇਹ ਤੇ ਭਾਈ ਨੈਨਦੀਪ ਸਿੰਘ ਜੀ, ਤੁਸੀਂ ਦੱਸੋਗੇ ਵੀ ਅੱਜ ਦਾ ਦਿਨ ਹੀ ਸਪੈਸ਼ਲ ਕਿਉਂ ਪਿਕ ਕੀਤਾ ਗਿਆ ਵੀ ਅਸੀਂ ਇਹ ਪ੍ਰੋਗਰਾਮ ਰੱਖਣਾ?
ਅ, ਜੀ ਅਸੀਂ ਤਾਂ ਹੀ ਰੱਖਿਆ ਸੀ ਕਿਉਂਕਿ ਇੱਕ ਤਾਂ ਸਾਨੂੰ ਪਤਾ ਹੈ ਛੁੱਟੀ ਆ, ਮਤਲਬ ਜਿਹੜੇ ਹਾਈ ਸਕੂਲ ਬੱਚਿਆਂ ਦੇ ਲਈ ਇੱਕ ਤਾਂ, ਪਰ ਸਾਡੀ ਜ਼ਿਆਦਾ ਉਮੀਦ ਇਹ ਸੀ ਕਿ ਜਿਹੜੀ ਉੱਨੀ ਸੌ ਚੁਰਾਸੀ ਦੇ ਜਿਹੜੀ ਫੋਰਟੀਥ ਐਨੀਵਰਸਰੀ, ਜਿਹੜੀ ਸਾਨੂੰ ਪਤਾ ਕਿ ਫਰਸਟ ਵੀਕ ਆਫ ਜੂਨ ਦੇ ਵਿੱਚ ਅ, ਉਹ ਜਿਹੜੇ ਬੈਟਲ ਆਫ ਅੰਮ੍ਰਿਤਸਰ, ਜਦੋਂ ਜਿਹੜੀ ਅਸੀਂ ਅ, ਉਸ ਸ਼ਹੀਦਾਂ ਦੀ ਯਾਦ ਵਿੱਚ ਅਸੀਂ ਉਹਨਾਂ ਦੀ ਪ੍ਰਣਾਮ ਦੇ ਵਿੱਚ ਜਿਹੜੀ ਅਸੀਂ ਸੈਲੀਬ੍ਰੇਟ ਕਰਦੇ ਨੇ, ਅਸੀਂ ਅ, ਇ- ਇਸ ਇਸ ਕਰਕੇ ਅਸੀਂ ਮਤਲਬ ਇਸ ਵੀਕਐਂਡ ਨੂੰ ਪਿਕ ਕੀਤਾ ਸੀ ਮਤਲਬ।
ਤੁਹਾਨੂੰ ਲੱਗਦਾ ਵੀ ਜਿਵੇਂ ਮੈਮੋਰੀਅਲ ਡੇ ਹੈ, ਇਹ ਅਮਰੀਕਨ ਖਾਸ ਕਰਕੇ ਇਸ ਕਰਕੇ ਚੇਤੇ ਕਰਦੇ ਆ ਵੀ ਉਹ ਸ਼ਹੀਦ ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਲਈ, ਇਸ ਦੇਸ਼ ਦੀ ਰੱਖਿਆ ਲਈ ਇੱਕ ਆਪਣੀ ਕੁਰਬਾਨੀ ਕੀਤੀ, ਤੇ ਤੁਸੀਂ ਅੱਜ ਇੱਥੇ ਬੈਠ ਕੇ ਉਹ ਮ, ਸਾਡੇ ਯੋਧਿਆਂ ਨੂੰ ਯਾਦ ਕਰਦੇ ਪਏ ਹੋ?
You know ਵੀਰ ਜੀ, ਮੈਨੂੰ ਮੈਨੂੰ ਅ, ਬਿਲਕੁਲ ਮੈਨੂੰ ਅੰਡਰਸਟੈਂਡ ਕਰਦਾ ਤੁਸੀਂ ਕਿਹੜੀ ਮਤਲਬ ਤੁਸੀਂ ਕਿੱਥੋਂ ਲੈ ਕੇ ਆ ਰਹੇ ਇਸ ਇਸ ਚੀਜ਼, ਸ਼ਾਇਦ ਹੋ ਸਕਦਾ। ਪਰ ਮੈਂ ਇਹ ਵੀ ਕਹਿਣਾ ਸੀ, ਜੇ ਅਸੀਂ ਕੋਈ ਕੈਨੇਡੀਅਨ ਜਥੇਬੰਦੀ ਸੀ, ਅਸੀਂ ਫਿਰ ਵੀ ਮਤਲਬ ਜਿੰਨਾ ਅਸੀਂ ਜੂਨ ਦੇ ਨੇੜੇ ਨੇੜੇ ਕਰ ਕਰ ਸਕਦੇ ਸੀ, ਅਸੀਂ ਕਰਨਾ ਹੀ ਸੀ।
ਤਾਂ ਕਰਨਾ ਸੀ।
ਹਾਂਜੀ ਹਾਂਜੀ।
ਬਹੁਤ ਧੰਨਵਾਦ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਿੰਘ ਸਾਹਿਬ ਜੀ ਅੱਜ ਦੇ ਦਿਨ ਦੇ ਉੱਤੇ ਵਿਸ਼ੇਸ਼? ਤੁਸੀਂ ਮੈਨੂੰ ਦੱਸ- ਇਹਨਾਂ ਨੇ ਦੱਸਿਆ ਵੀ ਤੁਸੀਂ ਕਾਲਜ ਦੇ ਸਟੂਡੈਂਟ ਦੇ ਜਿਹੜੇ ਆਰਗੇਨਾਈਜੇਸ਼ਨ ਹੈ, ਉਹਦੇ ਵਿੱਚ ਵੀ ਅਹਿਮ ਭੂਮਿਕਾ ਨਿਭਾਉਂਦੇ ਹੋ। ਕਿ ਜਿਹੜੀ ਅਹਿਮੀਅਤ ਅੱਜ ਦੇ ਦਿਨ ਉੱਤੇ ਤੁਸੀਂ ਜਿਹੜੇ ਆਪਣੇ ਕਾਲਜ ਦੇ ਤੁਹਾਡੇ ਨਾਲ ਦੇ ਕਲੀਗ ਹੈ, ਉਹਨਾਂ ਤੱਕ ਇਹ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਆ ਸਾਹਮਣੇ ਹੀ ਸਕੂਲ ਆ ਇੱਥੇ ਪਾਰਕ ਰੇਨਰਕਮ ਹਾਈ ਸਕੂਲ, ਉੱਥੇ ਮੈਂ ਐਸ ਐਸ ਐਚ ਐਸ ਜਿਹੜਾ ਕਲੱਬ ਚੱਲਦਾ ਸਾਡਾ ਸਿੱਖ ਆਨਰਸ ਐਂਡ ਸਰਵਿਸ ਸੁਸਾਇਟੀ, ਉਹਦਾ ਮੈਂ ਉੱਥੇ ਪ੍ਰੈਜ਼ੀਡੈਂਟ ਆ। ਅਤੇ ਮੈਨੂੰ ਲੱਗਦਾ ਕਿ ਉਸ ਕਲੱਬ ਨੇ ਪਹਿਲੀ ਗੱਲ ਤਾਂ ਬਹੁਤ ਜਿਹੜੇ ਇੰਪੋਰਟੈਂਟ ਰੋਲ ਪਲੇਅ ਕੀਤਾ ਮੇਰੇ ਹਾਈ ਸਕੂਲ ਕਰੀਅਰ ਦੇ ਵਿੱਚ, ਕਿ ਉਹਨੇ ਇੱਕ ਪਛਾਣ ਦਿੱਤੀ ਸਿੱਖਾਂ ਨੂੰ ਕੈਂਪਸ ਦੇ ਉੱਪਰ, ਹੈ ਨਾ, ਕਿਉਂਕਿ ਜ਼ਿਆਦਾਤਰ ਲੋਕਾਂ ਨੂੰ ਪਤਾ ਨਹੀਂ ਕਿ ਇਹ ਸਿੱਖ ਕੌਣ ਆ ਜਾਂ ਮੁਸਲਮਾਨ ਆ, ਇਹ ਕੌਣ ਆ। ਅਤੇ ਪਰ ਇਸ ਕਲੱਬ ਦੇ ਰਾਹੀਂ ਸਾਡੀ ਪਛਾਣ ਆ ਕੈਂਪਸ 'ਤੇ ਬਣੀ। ਅਤੇ ਉੱਥੇ ਜਦੋਂ ਅਸੀਂ ਵੇਖੀਦਾ ਸੀ ਸ਼ਹੀਦਾਂ ਸਿੰਘਾਂ ਦੇ ਅਸੀਂ ਪੋਸਟਰ ਵੇਖੀਦੇ ਸੀ, ਅਤੇ ਅਸੀਂ ਉੱਥੇ ਐਗਜ਼ੀਬਿਸ਼ਨਾਂ ਵੀ ਲਾਈਆਂ ਵਾ, ਕੀਰਤਨ ਦੀ ਐਗਜ਼ੀਬਿਸ਼ਨ ਲਾਈਆਂ, ਅਤੇ ਬਹੁਤ ਮਤਲਬ ਮਨ ਨੂੰ ਖੁਸ਼ੀ ਮਿਲਦੀ ਆ ਕਿ ਭਾਵੇਂ ਅਸੀਂ ਆਪਣੀ ਆਪਣੀ ਜਿਹੜੀ ਮਾਤ ਭੂਮੀ ਉਹ ਤੋਂ ਬਹੁਤ ਦੂਰ ਬੈਠੇ ਹਾਂ, ਅਤੇ ਪਰ ਫਿਰ ਵੀ ਸਾਡੇ ਇੱਥੇ ਇੱਕ ਪਛਾਣ ਬਣੀ ਆ, ਅਤੇ ਉਹਦੀ ਰਿਫਲੈਕਸ਼ਨ ਹੀ ਅੱਜ ਇੱਥੇ ਉਹ ਆਈ ਆ ਕਿ ਭਾਵੇਂ ਅਸੀਂ ਆਪਣੇ ਦੇਸ਼ ਤੋਂ ਦੂਰ ਬੈਠੇ ਹਾਂ, ਪਰ ਆਪਣੀ ਜੜ੍ਹਾਂ ਨੂੰ ਅਸੀਂ ਨਹੀਂ ਭੁੱਲੇ, ਅਤੇ ਅਸੀਂ ਆਪਣੀ ਜਿਹੜੀ ਹੋਰ ਵੀ ਇੱਥੇ ਲੋਕ ਉਹਨਾਂ ਨੂੰ ਵੀ ਦੱਸ ਸਕਦੇ ਹਾਂ ਕਿ ਸਾਡਾ ਵਿਰਸਾ ਕਿੰਨਾ ਵੱਡਾ ਵੱਡਾ ਵਾ, ਕਿੰਨਾ ਰਿਚ ਸਾਡਾ ਵਿਰਸਾ ਵਾ। ਹਾਂਜੀ।
ਅ, ਸਾਡੇ ਨਾਲ ਭੈਣਾਂ ਵੀ ਹੈਗੀਆਂ ਨੇ। ਹਾਂਜੀ ਭੈਣ ਜੀ, ਤੁਸੀਂ ਦੱਸੋਗੇ ਵੀ ਅ, ਜਿਹੜਾ ਅੱਜ ਦੇ ਫੰਕਸ਼ਨ ਦੇ ਵਿੱਚ ਕੀ ਕੁਛ ਰੱਖਿਆ ਗਿਆ ਸੀ?
ਅੱਜ ਦੇ ਫੰਕਸ਼ਨ ਦੇ ਵਿੱਚ ਅ, ਗੁਰੂ ਘਰ ਵੱਲੋਂ ਲੰਗਰ ਵੀ ਆਇਆ ਹੋਇਆ। ਕਿੰਨੇ ਬੱਚੇ ਹਾਈ ਸਕੂਲ ਵੱਲੋਂ, ਕਾਲਜ ਵੱਲੋਂ ਅ, ਨੇ ਸੇਵਾ ਵੀ ਕੀਤੀ ਆ ਸੈੱਟ ਕਰਨ, ਆਰਗੇਨਾਈਜ਼ ਕਰਨ ਵਾਸਤੇ, ਤੇ ਵੋਲੰਟੀਅਰ ਵੀ ਆਏ ਹੋਏ ਆ ਜਿਹੜੇ health clinic, blood pressure, sugar ਵਗੈਰਾ ਚੈੱਕ ਕਰਦੇ ਪਏ ਆ ਅਮ, ਸਿਹਤ ਵਾਸਤੇ। ਤੇ ਆਪਣੇ ਗੁਰੂ ਘਰ ਵੱਲ- ਵੱਲੋਂ ਆਲਸੋ ਉੱਨੀ ਸੌ ਚੁਰਾਸੀ ਦੇ ਐਗਜ਼ਿਬਿਟ ਵੀ ਲੱਗੇ ਹੋਏ ਆ ਅਮ, ਸ਼ਹੀਦਾਂ ਵਾਸਤੇ ਪ੍ਰਣਾਮ ਕਰਨਾ। ਐਜੂਕੇਸ਼ਨ ਐਂਡ ਅਵੇਅਰਨੈਸ ਜ਼ਰੂਰੀ ਆ ਆਪਣੀ ਕੌਮ ਵਾਸਤੇ।
ਜੀ।
ਹਾਂਜੀ।
ਅ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭੈਣ ਜੀ ਅੱਜ ਦੇ ਦਿਨ ਦੇ ਉੱਤੇ ਵਿਸ਼ੇਸ਼?
ਹਾਂਜੀ, ਸੋ ਮੈਂ ਇੰਗਲਿਸ਼ 'ਚ ਗੱਲ ਕਰੂੰਗੀ। Um, ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਉੱਨੀ ਸੌ ਚੁਰਾਸੀ ਦੀ ਜੈਨੋਸਾਈਡ ਹੋਈ ਆ, ਅਸੀਂ ਸਕੂਲਾਂ 'ਚ ਨਹੀਂ ਸਿੱਖ ਸਕਦੇ।
Yes, sure.
So if we don't put on spaces like this to teach ਸਾਡੀ ਯੂਥ ਵੀ ਕੀ ਹੋਇਆ, then we won't be able to take that history forward either. So I'm really happy that we were able to have this event. Um, and even like ਜਿਹੜੇ ਸਾਡੇ ਭੈਣਾਂ ਨੇ, like they got uh, Shaheed cards made for us that we could learn about who those Shaheeds were, to put names to those faces is really important for us.
ਬਹੁਤ ਧੰਨਵਾਦ। ਹਾਂਜੀ ਸਿੰਘ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਦੇ ਉੱਤੇ?
ਅੱਜ ਦੇ ਦਿਨ ਅਹ, ਮੈਂ ਕੀ ਕਹਿਣਾ ਚਾਹੁੰਦਾ ਕਿ ਆਹ ਜਿਹੜੀ ਅੱਜ ਪ੍ਰੋਗਰਾਮ ਜਿਹੜੀ ਫਾਈਵ ਕੇ um ਇਹ ਬਹੁਤ ਫਾਈਵ ਕੇ ਹੈਗੀ ਹੈ ਕਿ ਅਸੀਂ ਅਹ, ਤਿੰਨ ਪੁਆਇੰਟ ਦੋ ਛੇ ਮਾਈਲ ਅਸੀਂ ਇੱਕ ਪੰਜ ਪੰਜ ਕਿਲੋਮੀਟਰ ਅਸੀਂ ਸੈਰ ਕਰਦੇ ਹਾਂ।
ਪਹਿਲੇ ਦੱਸੋ ਫਾਈਵ ਕੇ ਹੈ ਕੀ ਹੈ ਜੀ? ਅੱਛਾ ਜੀ।
um, ਸਿਹਤ ਲਈ ਬਹੁਤ ਠੀ- ਠੀਕ ਆ, ਬਹੁਤ ਚੰਗੀ ਹੁੰਦੀ ਆ। ਪਰ ਜਿਵੇਂ ਮੈਂ ਕਹਿਣਾ ਚਾਹੁੰਦਾ ਕਿ ਆਹ ਜਿਹੜੀ ਇਵੈਂਟ ਆ, ਅਸੀਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਅਸੀਂ ਉੱਨੀ ਸੌ ਚੁਰਾਸੀ ਬਾਰੇ ਰਿਮੈਂਬਰ ਕਰਦੇ ਹਾਂ ਅਸੀਂ ਕੀ ਕੀ ਹੋਇਆ ਆਪ- ਸਾਨੂੰ ਬੈਟਲ ਆਫ ਅੰਮ੍ਰਿਤਸਰ ਕੀ ਹੈਗਾ ਵਾ।
ਹਿਸਟਰੀ, ਆਪਣੀ ਸਿੱਖ ਇਤਿਹਾਸ ਪੜ੍ਹਨੀ ਵੀ ਚਾਹੀਦੀ ਆ, ਸਮਝਣੀ ਵੀ ਚਾਹੀਦੀ ਆ ਕਿ ਆਪਣੇ ਨੌਜਵਾਨ, ਆਪਣੇ ਯੂਥ ਆਪਣੇ ਕੌਮ ਦੇ ਵਿਰਸੇ ਨਾਲ ਜੁੜੇ ਰਹਿਣ। ਤੇ ਅੱਜ ਉਹਨਾਂ ਦਾ ਇੱਕ ਮੇਨ ਆਬਜੈਕਟਿਵ ਸੀ ਅੱਜ।
ਬਹੁਤ ਧੰਨਵਾਦ ਜੀ। ਅੱਛਾ, ਇਹ ਦੱਸੋਗੇ ਵੀ ਤੁਸੀਂ ਜਿਹੜੀ ਪ੍ਰਣਾਮ ਸ਼ਹੀਦਾਂ ਨੂੰ ਇਹ ਸਪੈਸ਼ਲ ਲੋਗੋ ਲਾ ਕੇ ਇਹ ਟੀ-ਸ਼ਰਟ ਵੀ ਅਹ, ਸਾਰਿਆਂ ਨੇ ਸੇਵਾਦਾਰਾਂ ਨੇ।
ਆਹ ਬੰਦੇ ਨੇ ਡਿਜ਼ਾਈਨ ਕੀਤੀ ਜੀ ਟੀ-ਸ਼ਰਟ।
ਹਾਂਜੀ, ਲਓ ਜੀ, ਫਿਰ ਤੁਸੀਂ ਦੱਸੋ, ਤੁਹਾਡਾ ਜਿਹੜੀ ਇਹ ਟੀ-ਸ਼ਰਟ ਡਿਜ਼ਾਈਨ ਕੀਤੀ ਹੈ, ਇਹਦੇ ਬਾਰੇ ਦੱਸੋ ਪਲੀਜ਼।
ਹਾਂਜੀ, ਇਹ ਜੀ ਇਹ ਤੋਂ, ਅ, ਕਾਫੀ ਛੇਤੀ ਕਰਨੀ ਪਈ ਸੀਗੀ ਸਾਨੂੰ ਡਿਜ਼ਾਈਨ। ਇਹ ਅ, ਦਾਸ ਵੱਲੋਂ ਹੀ ਹੋਈ ਸੀਗੀ ਇਹ। ਇਹਦੇ ਉੱਤੇ ਪਿੱਛੇ ਅਸੀਂ ਚੀਜ਼ਾਂ ਲਿਖੀਆਂ ਹੋਈਆਂ ਆ ਅੱਜ ਦੇ ਦਿਨ ਬਾਰੇ, ਸ਼ਹੀਦਾਂ ਬਾਰੇ ਥੋੜ੍ਹਾ ਜਿਹਾ ਲਿਖਿਆ ਆ, ਉੱਨੀ ਸੌ ਚੁਰਾਸੀ ਬਾਰੇ ਲਿਖਿਆ ਆ।
ਅਸੀਂ ਦੇਖ ਲਈਏ ਫਿਰ ਕੀ ਲਿਖਿਆ ਜੀ, ਇਹ ਬੋਲੋਗੇ ਮਾੜਾ ਜਿਹਾ ਜੀ ਇਹ?
ਹਾਂਜੀ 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 ਇੱਥੇ ਡੈਡੀਕੇਟਿਡ ਟੂ ਉੱਨੀ ਸੌ ਚੁਰਾਸੀ, ਜਿਹੜਾ ਅੱਜ ਦਾ ਦਿਨ ਆ ਤੇ ਅੱਜ ਦਾ ਜਿਹੜਾ ਸਮਾਗਮ ਆ ਇੱਥੇ ਪੰਜ ਕੇ ਪੰਜ ਕਿਲੋਮੀਟਰ ਜਿਹੜੀ ਵਾਕ ਆ, ਉਹ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੇ ਉੱਤੇ ਅਸੀਂ ਡੈਡੀਕੇਟ ਉਹਨਾਂ ਨੂੰ ਕੀਤੀ ਆ। ਹੈਲਥ ਵਾਕ, ਤੁਹਾਡੀ ਤੁਰਨਾ ਤੁਹਾਡੀ ਸਿਹਤ ਲਈ ਚੰਗਾ ਆ, ਉਹਨੂੰ ਅਸੀਂ ਥੋੜ੍ਹਾ ਜਿਹਾ ਹੋਰ ਅੱਗੇ ਲੋਕਾਂ ਵਿੱਚ ਅ, ਵਧਾਉਣਾ ਚਾਹੁੰਦੇ ਆ ਵੀ ਹੋਰ ਤੁਰੋ, ਆਪਣੀ ਸਿਹਤ ਦਾ ਖਿਆਲ ਰੱਖੋ। ਉਹ ਵੀ ਇੱਕ ਸਾਡਾ ਉਹ- ਉਹਦੇ ਵਿੱਚ ਅਸੀਂ ਐਡ ਕਰਨਾ ਚਾਹੁੰਦੇ ਸੀਗੇ। ਬਾਕੀ ਸਾਡਾ ਇੱਕ ਲੋਗੋ ਆ ਸਾਡੀ ਸੰਸਥਾ ਦਾ, ਅ, ਜੈਕਾਰਾ ਮੂਵਮੈਂਟ ਦਾ, ਤੇ ਮੋਹਰੇ ਜਰਨੈਲ ਸਿੰਘ ਜੀ ਦੀ ਫੋਟੋ ਸੀਗੀ, ਪੰਜ ਸਿੰਘਾਂ ਦੇ ਨਾਲ ਦਰਬਾਰ ਸਾਹਿਬ ਦੀ ਪਰਿਕਰਮਾ ਕਰਦੇ ਸੀਗੇ, ਉਦੋਂ ਦੀ ਫੋਟੋ ਖਿੱਚੀ ਹੋਈ ਸੀਗੀ। ਉਹ ਫੋਟੋ ਲੱਭ ਕੇ ਤੇ ਉਹਨੂੰ ਇੱਕ ਲੋਗੋ ਵਿੱਚ ਬਣਾਇਆ ਸੀਗਾ। ਉੱਤੇ ਲਿਖਿਆ ਹੋਇਆ ਆ ਪ੍ਰਣਾਮ ਸ਼ਹੀਦਾਂ ਨੂੰ ਤੇ ਇੱਕ ਹੈਸ਼ਟੈਗ ਥੱਲੇ ਲਿਖਿਆ ਹੋਇਆ ਆ ਬੈਟਲ ਆਫ ਅੰਮ੍ਰਿਤਸਰ, ਜੋ ਕਿ ਉੱਨੀ ਸੌ ਚੁਰਾਸੀ ਵਿੱਚ ਬੈਟਲ ਹੋਇਆ ਸੀਗਾ। ਤਾਂ ਗੱਭੇ ਅ, ਅ, ਭਾਈ ਸਾਹਿਬ ਉਦੋਂ ਜਰਨੈਲ ਸਿੰਘ ਜੀ ਦੇ ਨਾਲ ਅ, ਸਿੰਘ ਤੁਰੇ ਜਾ ਰਹੇ ਸੀਗੇ, ਪਰ ਅਸੀਂ ਆਪਣੀਆਂ ਭੈਣਾਂ ਬੀਬੀਆਂ ਨੂੰ ਵਿੱਚ ਨਾਲ ਲਿਆਉਣ ਲਈ ਅ, ਜਿਹੜਾ ਇੱਕ ਇੱਕ ਹਾਂਜੀ, ਉਹਨਾਂ ਦਾ ਵੀ ਇੱਕ ਜਿੱਦਾਂ ਕਹਿ ਲਓ ਪਰਛਾਵਾਂ ਵਿੱਚ ਲਾਇਆ ਸੀਗਾ ਨਾਲ, ਵੀ ਆਪਾਂ ਆਪਣੀ ਸਾਰੀ ਕੌਮ ਨੂੰ ਨਾਲ ਲੈ ਕੇ ਤੁਰੀਏ।
ਇੱਕ ਨਾਲ ਬੀਬੀ ਦਾ ਵੀ ਯੋਗਦਾਨ ਦਰਸਾਇਆ ਜੀ।
ਉਹ ਇਸ ਪਿੱਛੇ ਖਿਆਲ ਸੀਗਾ ਉਸ ਵੇਲੇ। ਹਾਂਜੀ।
ਨਹੀਂ, ਬਹੁਤ ਸੋਹਣਾ ਤੁਹਾਡਾ ਮੈਸੇਜ ਹੈ। ਹਾਂਜੀ, ਤੁਸੀਂ ਜਿਹੜਾ ਇਹ ਮੈਸੇਜ ਦੇਣ ਦੇ ਵਿੱਚ ਅੱਜ ਕਿਵੇਂ ਮਹਿਸੂਸ ਅ, ਸਫਲ ਮਹਿਸੂਸ ਕਰਦੇ ਹੋ ਵੀ ਜਿਸ ਮੈਸੇਜ ਨੂੰ, ਮਿਸ਼ਨ ਨੂੰ ਲੈ ਕੇ ਤੁਸੀਂ ਅੱਜ ਦਾ ਇਹ ਵਾਕ ਸਟਾਰਟ ਕੀਤੀ ਸੀ, ਸਾਰਾ ਪ੍ਰੋਗਰਾਮ ਅਰੇਂਜ ਕੀਤਾ, ਤੁਹਾਨੂੰ ਲੱਗਦਾ ਵੀ ਤੁਸੀਂ ਸਫਲ ਹੋ?
ਬਿਲਕੁਲ ਜੀ, ਅਮ ਪ੍ਰੋਗਰਾਮ ਦੇਖ ਕੇ ਬੜੀ ਖੁਸ਼ੀ ਮਹਿਸੂਸ ਹੋਈ ਸਾਨੂੰ। ਜਿਵੇਂ ਛੋਟੇ ਬੱਚੇ ਤੁਰਦੇ ਫਿਰਦੇ ਖੇਡਦੇ ਨੇ ਅਤੇ ਨਾਲ ਬਜ਼ੁਰਗ ਵੀ ਸਾਰੇ ਜਾਣੇ, ਮਤਲਬ ਜਿ- ਜਿਵੇਂ ਗੁਰਪ੍ਰੀਤ ਕਹਿ ਰਿਹਾ ਸੀ ਵੀ ਆਪਣੀ ਪੂਰੀ ਕੌਮ ਇਕੱਠੀ ਹੋਈ ਅੱਜ, ਅਤੇ ਨਾਲ ਆਪਾਂ ਇੱਕ ਸਿਹਤ ਦਾ ਖਿਆਲ ਵੀ ਰੱਖਿਆ ਤੁਰਦਿਆਂ, ਅਤੇ ਨਾਲੇ ਆਪਣਾ ਸ਼ਹੀਦਾਂ ਦੀਆਂ ਦੀਆਂ ਆਪਾਂ ਮਤਲਬ ਅਮ, ਲਾਈ ਸੀ ਐਕਸੀਬਿਸ਼ਨ, ਅਤੇ ਉਹਦੇ ਨਾਲ ਸਿੱਖਣ ਨੂੰ ਵੀ ਬੜਾ ਕੁਝ ਮਿਲਦਾ ਆ, ਅਤੇ ਅੰਦਰੋਂ ਜਿਹੜੀ ਫੀਲਿੰਗ ਮਹਿਸੂਸ ਹੁੰਦੀ ਆ ਉਹ ਹੋਰ ਕਿਤੋਂ ਨਹੀਂ ਆ ਸਕਦੀ, ਇੱਥੋਂ ਹੀ ਆ ਸਕਦੀ ਸੰਗਤ ਦੇ ਵਿੱਚ।
ਬਹੁਤ ਧੰਨਵਾਦ ਜੀ।
ਤਾਂ ਧੰਨਵਾਦ ਜੀ।
ਅੱਜ ਦੇ ਇਹ ਨੌਜਵਾਨ ਵੀਰਾਂ ਭੈਣਾਂ ਵੱਲੋਂ ਜੈਕਾਰਾ ਮੂਵਮੈਂਟ ਆਰਗੇਨਾਈਜੇਸ਼ਨ ਤੇ ਹੋਰ ਸੰਸਥਾਵਾਂ ਦੇ ਨਾਲ ਰਲ ਕੇ ਇਹ ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਤੇ ਇਸ ਏਰੀਏ ਦੀ ਸੰਗਤ ਵੱਲੋਂ ਵੀ ਇਹਨਾਂ ਨੂੰ ਬਹੁਤ ਐਪਰੀਸ਼ੀਏਟ ਕੀਤਾ ਜਾ ਰਿਹਾ। ਬਹੁਤ ਧੰਨਵਾਦ।